ਜਿਹੜਾ ਪੁਲਿਸ ਦੀ ਤਾਕਤ ਤੇ ਜ਼ੋਰ ਅਜ਼ਮਾਈ ਦਾ ਪਲਟਾ ਹੋਇਆ, ਉਹ 78 ਦੇ ਵਿੱਚ ਨਿਰੰਕਾਰੀ ਕਾਂਢ ਤੋਂ ਸ਼ੁਰੂ ਹੋਇਆ, ਜਿਹਦੇ ਵਿੱਚ 13 ਅਖੰਡ ਕੀਰਤਨੀ ਜਥੇ ਵਾਲੇ ਸਿੱਖ ਮਾਰੇ ਗਏ ਸੀ ਅੰਮ੍ਰਿਤਸਰ ਦੇ ਵਿੱਚ ਵਿਸਾਖੀ ਵਾਲੇ ਦਿਨ, ਜਦੋਂ 144 ਲੱਗੀ ਹੋਏ, ਜਿੱਥੇ ਇਕੱਠ ਨਹੀਂ ਹੋ ਸਕਦਾ ਚਾਰ ਜਾਂ ਚਾਰ ਤੋਂ ਵੱਧ ਜਣਿਆਂ ਤੋਂ, ਉੱਥੇ ਇੱਕ ਨਿਰੰਕਾਰੀ ਸੈਕਟ ਉੱਥੇ ਆ ਕੇ ਕੰਗਰੀਗੇਸ਼ਨ ਕਰ ਲੇ।
ਕੀਰਤਨੀ ਜਥੇ ਨੇ।
It means it was well planned.
Well planned.
ਕੋਈ ਨਾ ਕੋਈ ਉਹਦੇ ਪਿੱਛੇ ਕਿਸੇ ਦਾ ਹੱਥ ਸੀ। ਉਹਨੂੰ ਅਸੀਂ ਬਾਹਰਲੀ ਏਜੰਸੀ ਦਾ ਕਹੀਏ, ਕਿਸੇ ਦਾ ਵੀ ਕਹੀਏ, ਰੱਬ ਜਾਣੇ, ਮੈਨੂੰ ਪਤਾ ਹੈ ਲੇਕਿਨ ਮੈਂ ਦੱਸਣਾ ਨਹੀਂ ਚਾਹੂੰਗਾ। ਪੁਲਿਸ ਦੀ ਨੌਕਰੀ ਮੇਰੇ ਤੇ ਡੰਡਾ ਰੱਖਦੀ। ਅਗਲੀ ਗੱਲ, ਅਗਲਾ ਪੁਆਇੰਟ ਜਿਹੜਾ ਬਿਲਡ ਹੋਇਆ, ਉਹ 1981 ਦੇ ਵਿੱਚ ਲਾਲਾ ਜਗਤ ਨਾਰਾਇਣ ਦਾ ਮਰਡਰ ਸੀ। ਠੀਕ ਹੈ। ਜਦੋਂ ਤੁਸੀਂ ਬ੍ਰਿਟਿਸ਼ ਇੰਡੀਆ ਦੀ ਹਿਸਟਰੀ ਪੜ੍ਹਦੇ ਹੋ, ਮੰਦਰਾਂ ਅੱਗੇ ਗਾਈਆਂ ਸੁੱਟਣੀਆਂ, ਵੱਢ ਕੇ ਪੂਛਾਂ ਸੁੱਟਣੀਆਂ, ਮੀਡੀਆ ਵਾਲੇ ਕਿਸੇ ਦਾ ਮਰਡਰ ਕਰਨਾ। ਤੁਸੀਂ ਸਾਡੀ 47 ਤੋਂ ਪਹਿਲਾਂ ਚਲੇ ਜਾਓ, ਤੁਹਾਨੂੰ ਸੇਮ ਮੋਡਸ ਆਪਰੈਂਡੀਸ ਮਿਲਣਗੀਆਂ ਕਮਿਊਨਲ ਡਿਵਾਈਡ ਕ੍ਰੀਏਟ ਕਰਨ ਲਈ। ਪੰਜਾਬ 'ਚ ਹੋਇਆ, ਪਾਕਿਸਤਾਨ ਨੇ ਕੀਤਾ, ਕਿਹਨੇ ਕੀਤਾ, ਉਹ ਮੇਰੇ ਸਵਾਲ ਨਹੀਂ ਹੈ, ਲੇਕਿਨ ਹੋਇਆ, ਜੋ ਜੱਗ ਜ਼ਾਹਰ ਨਜ਼ਰ ਆਈ ਗੱਲ। ਉਸ ਤੋਂ ਬਾਅਦ ਟੈਰਰਿਜ਼ਮ ਸ਼ੁਰੂ ਹੋ ਗਈ, ਜਿਹਨੂੰ ਅਸੀਂ ਮਿਲੀਟੈਂਸੀ ਦਾ ਦੌਰ ਕਹਿੰਦੇ ਹਾਂ। ਠੀਕ ਹੈ। ਸਪਾਂਸਰ ਉਹਦੇ 'ਚ ਪਹਿਲੋਂ ਸ਼ੁਰੂ 'ਚ ਘੱਟ ਸੀਗਾ, ਬਾਅਦ 'ਚ ਹੌਲੀ ਹੌਲੀ ਟੇਕ ਓਵਰ ਹੀ ਕਰ ਲਿਆ ਪਾਕਿਸਤਾਨ ਨੇ। ਠੀਕ ਹੈ। ਪ੍ਰੋਕਸੀ ਵਾਰ ਤੇ ਲੈ ਆਏ। ਸਾਡਾ ਲਾਸ ਕੀ ਹੋਇਆ? 25,000 ਦੀ ਪੁਲਿਸ ਇਸ ਵੇਲੇ 80,000 ਦੀ ਸਟਰੈਂਥ ਤੇ ਖੜ੍ਹੀ ਹੈ। ਮੇਰੇ ਏਰੀਆ ਦਾ ਫਰਕ ਨਹੀਂ ਪਿਆ। ਠੀਕ ਹੈ। ਮੈਂ ਥਾਣੇ ਵਧਾ ਦਿੱਤੇ ਕਿਉਂਕਿ ਪੁਲਿਸ ਵਧ ਗਈ। ਮੈਂ 12 ਜ਼ਿਲ੍ਹਿਆਂ ਤੋਂ 24 ਬਣਾ ਦਿੱਤੇ, 26 ਬਣਾ ਦਿੱਤੇ, ਕਮਿਸ਼ਨਰੇਟ ਬਣਾ ਕੇ 27 ਕਰ ਦਿੱਤੇ। ਠੀਕ ਹੈ। ਉਸ ਤੋਂ ਬਾਅਦ ਜਿਹੜਾ ਵੀ ਪੋਲੀਟੀਸ਼ਨ ਆਉਂਦਾ ਆ, ਫੜ ਕੇ ਜੀ ਪੁਲਿਸ ਨੂੰ ਲਿਆਓ। ਜੇ ਤੁਸੀਂ ਇਸ ਸਟੇਟ ਨੂੰ ਬਿਲਡ ਕਰਨਾ ਚਾਹੁੰਦੇ ਹੋ ਤੇ ਆਰਗੇਨਾਈਜ਼ਡ ਕ੍ਰਾਈਮ ਨੂੰ ਖਤਮ ਕਰਨਾ ਚਾਹੁੰਦੇ ਹੋ, ਉਹਦੇ ਵਿੱਚ ਪਹਿਲੀ ਗੱਲ ਇਹ ਆ ਕਿ ਸਿਵਲ ਐਡਮਿਨਿਸਟ੍ਰੇਸ਼ਨ ਨੂੰ, ਸਿਵਲ ਸੁਸਾਇਟੀ ਨੂੰ ਤੇ ਰੂਲ ਬੇਸਡ ਡੈਮੋਕ੍ਰੈਟਿਕ ਇੰਸਟੀਟਿਊਸ਼ਨਸ ਨੂੰ ਬਿਲਡ ਕਰੋ, ਜਿਹਦੇ ਵਿੱਚ education is one, health is another. Civil side of the state administration should be more powerful than police. ਆਪਣੇ ਆਪ ਤੁਹਾਡੇ ਬਜਟ ਡਿਸਓਰੀਐਂਟ ਹੋਇਆ। ਹੁਣ ਮੈਂ ਜੇ 80,000 ਦੀ ਫੋਰਸ ਆ ਤੇ ਮੇਰਾ 7500 ਕਰੋੜ ਸਾਲ ਦਾ ਸਿਰਫ ਪੁਲਿਸ ਤੇ ਲੱਗ ਰਿਹਾ। ਮੈਂ ਇਹਨੂੰ 6000 ਕਰੋੜ ਦਾ ਮੈਂ ਮੈਨੇਜ ਕਰ ਲਵਾਂ, 1500 ਕਰੋੜ ਰੁਪਇਆ ਮੈਂ ਹੈਲਥ ਲਈ ਲਾ ਦੇਵਾਂ ਤੇ ਨਹੀਂ ਬਚਾਅ ਹੋਏਗਾ?
ਬਿਲਕੁਲ ਸਹੀ।
ਗੱਲ ਤੇ ਹੈ ਕਿ ਜਿਹੜੇ ਪਾਸੇ ਵੱਲ ਤੁਸੀਂ ਤੁਰੋਗੇ, ਜੇ ਮੈਂ ਨਸ਼ਿਆਂ ਵੱਲ ਤੁਰ ਗਿਆ ਤੇ ਨਸ਼ੇ ਆਉਣ ਲੱਗ ਪਏ। ਜਿਹੜੀ ਗੱਲ ਦਾ ਮਾਈਂਡਸੈਟ ਤੁਸੀਂ ਟਾਰਗੇਟ ਕਰੋਗੇ, ਤੁਹਾਡੇ ਐਡਮਿਨਿਸਟ੍ਰੇਸ਼ਨ ਨੇ, ਬਜਟ ਨੇ ਉਧਰ ਨੂੰ ਟਿਲਟ ਹੋ ਜਾਣਾ। ਇਸ ਸਟੇਟ ਦੀ ਪ੍ਰੋਬਲਮ ਇਹ ਹੈ, ਛੋਟੀ ਜਿਹੀ ਸਟੇਟ ਆ, ਇਹਦੇ ਵਿੱਚ ਪੁਲਿਸ ਦਾ ਅੱਤਵਾਦ ਖਤਮ ਹੋ ਗਿਆ। ਗੈਂਗਸਟਰ ਨੂੰ ਡੀਲ ਕਰਨ ਵਾਸਤੇ ਪੁਲਿਸ ਦੀ ਜਿਹੜੀ ਬਿਯੋਂਡ ਲਾਅ ਜੂਰਿਸਡਿਕਸ਼ਨ ਆ, ਉਹਨੂੰ ਡੀਲ ਕਰਨ ਦੀ ਜ਼ਰੂਰਤ ਨਹੀਂ ਆ।
ਬੜੇ ਜੁਡੀਸ਼ੀਅਸ ਤਰੀਕੇ ਨਾਲ ਕ੍ਰਿਮੀਨਲ ਜਸਟਿਸ ਸਿਸਟਮ ਨੂੰ ਚੱਲਣਾ ਚਾਹੀਦਾ, ਆਰਗੇਨਾਈਜ਼ਡ ਕ੍ਰਾਈਮ ਨੂੰ ਡੀਲ ਕਰਨੇ। ਨਾ ਫਾਲਸ ਐਨਕਾਊਂਟਰਾਂ ਦੀ ਆਵਾਜ਼ ਆਉਣੀ ਚਾਹੀਦੀ ਹੈ, ਨਾ ਫਾਲਸ ਐਨਕਾਊਂਟਰਾਂ ਦੇ ਵਿੱਚ ਕੈਜੂਅਲਟੀ ਜਾਂ ਫੈਟੈਲਿਟੀ ਨਜ਼ਰ ਆਉਣੀ ਚਾਹੀਦੀ ਹੈ, ਨਾ ਕਸਟੋਡੀਅਲ ਡੈਥ ਹੋਣੀਆਂ ਚਾਹੀਦੀਆਂ। ਬਈ 2025 ਆ, 1980 ਤੇ 2025, ਜੇ ਮੈਂ ਦੁਬਾਰਾ ਪੁਲਿਸ ਸਟੇਟ ਦੇ ਵਿੱਚ ਲੋਕਾਂ ਨੂੰ ਲੱਗ ਰਿਹਾ ਆ, ਨਾ ਤੁਹਾਡੀਆਂ ਚੋਰੀਆਂ ਘਟੀਆਂ, ਨਾ ਤੁਹਾਡੀ ਐਡਿਕਸ਼ਨ ਘਟੀ, ਨਾ ਡਰੱਗ ਦੀ ਸੇਲ ਘਟੀ, ਨਾ ਤੁਹਾਡੇ ਮਰਡਰਸ ਘਟੇ, ਨਾ ਤੁਹਾਡੀਆਂ ਸਨੈਚਿੰਗਸ ਘਟੀਆਂ, ਠੀਕ ਹੈ? What do you mean by this? ਨਾ ਤੁਸੀਂ EMPLOYMENT generate ਕਰ ਸਕੇ, ਨਾ ਤੁਸੀਂ ਯੂਥ ਨੂੰ ਬਾਹਰ ਜਾਣ ਤੋਂ ਰੋਕ ਸਕੇ। ਬਾਹਰ ਜਾਣ ਤੋਂ ਤਾਂ ਯੂਥ ਨੂੰ ਤਾਂ ਹੀ ਰੋਕੇ ਨਾ ਜੇ ਉਹਦੇ ਸੁਪਨੇ ਪੂਰੇ ਹੋਣਗੇ ਪੰਜਾਬ 'ਚ। ਮੈਂ ਯੂਥ ਨੂੰ ਉਹਦੇ ਡ੍ਰੀਮਸ ਤੋਂ ਦੂਰ ਨਹੀਂ ਰੱਖ ਸਕਦਾ।
ਬਿਲਕੁਲ ਸਹੀ।
ਠੀਕ ਹੈ, ਉਹਨੂੰ ਬਾਹਰ ਜਾ ਕੇ ਡ੍ਰੀਮ ਆਪਣਾ ਨਜ਼ਰ ਆਉਂਦਾ ਹੈ। ਕੈਨੇਡਾ ਚਲ ਗਿਆ, ਯੂਕੇ ਚਲ ਗਿਆ, ਅਮਰੀਕਾ ਚਲ ਗਿਆ। ਮੈਂ ਹੁਣ ਅੱਗੇ ਵੀ ਇੱਕ ਪੋਡਕਾਸਟ ਕਿਹਾ ਸੀ, ਮੈਂ ਸਵਾ ਮਹੀਨਾ ਅਮਰੀਕਾ ਰਿਹਾ, ਮੁੰਡਿਆਂ ਨਾਲ ਇੰਟਰੈਕਟ ਕਰਕੇ ਦੇਖਿਆ, ਉਹ ਕਹਿੰਦੇ, "ਸਰ, ਨਾ ਇੱਥੇ ਸਾਨੂੰ ਕਿਸੇ ਪੋਲੀਟੀਸ਼ੀਅਨ ਨੂੰ ਸਰ ਕਹਿਣਾ ਪੈਂਦਾ, ਨਾ ਉਹਦੇ ਗੋਡੀਂ ਹੱਥ ਲਾਉਣਾ ਪੈਂਦਾ, ਨਾ ਕਿਸੇ ਐਸਐਚਓ ਨੂੰ ਸਰ ਕਹਿਣਾ ਪੈਂਦਾ, ਨਾ ਐਸਐਚਓ ਸਾਡੇ ਕੰਮ 'ਚ ਦਖਲ ਦੇ, ਨਾ ਪੋਲੀਟੀਸ਼ੀਅਨ ਕਿਸੇ ਸਾਡੇ ਕੰਮ 'ਚ ਦਖਲ ਦੇ।
ਉਹਦੇ ਗੋਡੀਂ।
ਅਸੀਂ ਮਿਹਨਤ ਕਰ ਰਹੇ ਹਾਂ, ਆਪਣਾ ਕੰਮ ਕਰਦੇ ਹਾਂ, ਅਸੀਂ ਇਸ ਇਕਨੋਮੀ 'ਚ ਬਿਲਕੁਲ ਉਹਨਾਂ ਦੇ ਸਿਸਟਮ ਮੁਤਾਬਕ ਚੱਲ ਰਹੇ ਹਾਂ। ਅਸੀਂ ਉੱਥੇ ਜਾ ਕੇ ਕੀ ਕਰਨਾ ਜੀ ਪੰਜਾਬ 'ਚ? ਨਾ ਮੈਨੂੰ ਪੋਲੀਟੀਸ਼ੀਅਨ, ਉੱਥੇ ਪੋਲੀਟੀਸ਼ੀਅਨ ਵੀ ਤੰਗ ਕਰੇ, ਪੁਲਿਸ ਵੀ ਤੰਗ ਕਰੇ, ਤੁਸੀਂ ਰੈਵਨਿਊ ਵਾਲਾ ਵੀ ਤੰਗ ਕਰੇ, ਐਸਐਚਓ ਦਾ ਜਦੋਂ ਮਰਜ਼ੀ ਦਿਲ ਕਰੇ ਮੇਰੇ ਘਰ ਰੇਡ ਕਰ ਲੇ। ਰਾਤ ਨੂੰ ਜੀ ਅਸੀਂ ਇੱਕ ਪੂਰੇ ਪੰਜਾਬ 'ਚ ਇੱਕ ਮੁਹਿੰਮ ਚਲਾ ਦਿੱਤੀ ਜੀ, ਅੱਜ ਅਸੀਂ ਪੂਰੇ ਪੰਜਾਬ 'ਚ ਚੈਕਿੰਗ ਕਰਾਵਾਂਗੇ ਜੀ ਤੇ ਹਰ ਇੱਕ ਦੇ ਘਰ 'ਚ ਤਲਾਸ਼ੀ ਕਰਾਵਾਂਗੇ। ਕਿਹੜਾ ਲਾਅ ਆਇਆ ਜੀ ਇਹ? ਮੈਂ ਕਿਹਦੇ ਕੋਲ ਵਾਰੰਟ ਲਏ ਨੇ? ਮੇਰਾ ਜੁਡੀਸ਼ੀਅਲ ਸਿਸਟਮ ਕਿਉਂ ਚੁੱਪ ਆ? ਮੇਰਾ ਸੈਸ਼ਨ ਜੱਜ ਕਿਉਂ ਚੁੱਪ ਆ? ਮੈਂ ਕਿਉਂ ਰੇਡ ਕਰ ਰਿਹਾ? ਮੈਂ ਲੋਕਾਂ ਦੇ ਪੋਤੜੇ ਕਿਉਂ ਫੋਲ ਰਿਹਾ ਪੁਲਿਸ ਨੂੰ ਅੰਦਰ ਵਾੜ ਕੇ ਲੋਕਾਂ ਦੇ ਘਰਾਂ 'ਚ? This is utter nonsense. As ADG law and order ਮੈਂ ਬਹੁਤ ਵਾਰੀ ਇਸ ਗੱਲ ਨੂੰ ਅਪੋਜ਼ ਕੀਤਾ ਸੀ, ਬਟ ਸੌਰੀ, ਮੇਰੇ ਪੁਲਿਸ ਵਾਲੇ ਕਹਿਣਗੇ ਕਿ ਮੈਂ ਬੋਲ ਰਿਹਾ, ਮੈਂ ਉਹਨਾਂ ਤੋਂ ਮਾਫੀ ਮੰਗਦਾ। ਪਰ ਮੇਰੇ ਵੀਰੋ ਭਰਾਵੋ, ਮੈਂ ਤੁਹਾਡੇ ਨਾਲ 3 ਦਹਾਕੇ 'ਚ ਕੰਮ ਕੀਤਾ ਹੈ, ਲੇਕਿਨ ਮੈਂ ਅਨਕੇਜਡ ਹਾਂ। ਮੈਂ ਇਹ ਗੱਲਾਂ ਉਦੋਂ ਨਹੀਂ ਸੀ ਕਹਿ ਸਕਦਾ ਕਿਉਂਕਿ ਉੱਥੇ ਵੀ ਬੜੀਆਂ ਚੁੰਮਕਾਂ ਨੇ। ਹੁਣ ਤੇ ਮੈਂ ਕਹਿ ਸਕਦਾ, ਮੈਨੂੰ ਮਾਫ ਕਰੋ, ਮੈਂ ਆਪਣੇ ਭਰਾਵਾਂ ਤੋਂ ਮਾਫੀ ਮੰਗਦਾ।
ਘਰ 'ਚ ਰੇਡ ਕਰ ਨਹੀਂ ਸਕਦੇ?
ਨਹੀਂ ਕਰ ਸਕਦੇ।
ਮੀਡੀਆ ਨੂੰ ਸਪੈਸ਼ਲੀ ਬੁਲਾਇਆ ਜਾਂਦਾ, ਹਰ ਘਰ 'ਚ ਰੇਡ।
ਕਿਹੜਾ ਕਾਨੂੰਨ ਹੈ, ਦੱਸੋ ਕਿਹੜਾ ਕਾਨੂੰਨ ਹੈ? ਮੈਂ ਬੱਸਾਂ ਰੋਕ ਕੇ, ਇਹ ਕੋਈ ਸਪੈਸ਼ਲ ਪਾਵਰ ਐਕਟ ਹੈ? ਉਹ ਹੈ ਹੀ ਨਹੀਂ, ਵੈਲਿਡ ਨਹੀਂ ਹੈ, ਟੈਰਰਿਜ਼ਮ ਤੋਂ ਬਾਅਦ ਖਤਮ ਹੋ ਗਈ। ਮੈਂ ਬੱਸਾਂ ਰੋਕ ਕੇ ਕਿਉਂ ਹਰਾਸ ਕਰਨਾ? ਮੈਂ ਸਿਰਫ ਇਨਫੋਰਮੇਸ਼ਨ ਬੇਸਡ ਕਰ ਸਕਦਾ, ਨੈਰੇਟਿਵ ਬਿਲਡ ਕਰਨ ਵਾਸਤੇ। ਜੇ ਮੈਂ ਲਾਅ ਐਂਡ ਆਰਡਰ the police ਨੂੰ ਵਰਤੇਗਾ, ਇਹਨਾਂ ਨੂੰ ਪੁੱਛੋ, ਇੱਕ ਇੱਕ ਰੇਡ ਕਰ, ਇੱਕ ਦਿਨ ਅਸੀਂ ਪੂਰੇ ਹਿੰਦੁਸਤਾਨ, ਪੂਰੇ ਪੰਜਾਬ 'ਚ ਆਪਰੇਸ਼ਨ ਕੀਤਾ, ਕਿੰਨੇ ਸੌ ਫੋਰਸ ਲੱਗੀ, ਕਿੰਨੀਆਂ ਗੱਡੀਆਂ ਦਾ ਤੇਲ ਲੱਗਿਆ, ਠੀਕ ਹੈ, ਕਿੰਨੇ ਲੋਕਾਂ ਨੂੰ ਹਰੈਸ ਕੀਤਾ। ਹਰਾਸਮੈਂਟ ਨੂੰ ਛੱਡ ਦਿਓ ਪਹਿਲਾਂ, ਕਿੰਨੇ ਮੈਨ ਆਵਰ ਮੈਂ ਫੋਰਸ ਦੇ ਇਨਫੋਰਮੇਸ਼ਨ ਬੇਸਡ ਕਰਨ ਦੀ ਜਗ੍ਹਾ ਨੈਰੇਟਿਵ ਬਿਲਡ ਕਰਨ ਵਾਸਤੇ ਮੈਂ ਰੇਡ ਕੀਤਾ। ਇੰਨੇ ਕਾਰਾਂ ਚੈੱਕ ਕਰ ਲਈਆਂ, ਇੰਨੀਆਂ ਬੱਸਾਂ ਚੈੱਕ ਕਰ ਲਈਆਂ, ਇੰਨੇ ਮੈਂ ਜੀ ਘਰਾਂ 'ਚ ਰੇਡ ਕਰ ਦਿੱਤੇ, ਇੰਨਿਆਂ ਨੂੰ ਰੋਕ ਲਿਆ, ਠੀਕ ਹੈ। ਮੋਟਰਸਾਈਕਲ ਚੋਰੀ ਦੇ ਰਿਕਵਰ ਹੋ ਗਏ, ਜਿਹੜੇ ਥਾਣੇ ਮੇਰੇ ਕੋਲ ਪਏ ਨੇ, ਐਸਐਚਓ ਰਿਕਵਰ ਕਰਾ ਦਿੰਦੇ ਨੇ। ਮੈਂ ਕਈ ਵਾਰੀ ਐਸਐਚਓ ਨੂੰ ਕਿਹਾ, "ਸ਼ਰਮ ਕਰੋ ਯਾਰ।" ਉਹ ਕਹਿੰਦੇ, "ਨਹੀਂ ਸਰ, ਅਸੀਂ ਪ੍ਰੈਸ ਨੋਟ ਵੀ ਦੇ ਦੇਣਾ।" ਜਦੋਂ ਮੈਂ ਸਰਵਿਸ 'ਚ ਮੈਂ ਉਦੋਂ ਦੀ ਗੱਲ ਕਰ ਲਿਆ, ਪੁੱਛ ਲਓ ਐਸਐਸਪੀਸ ਨੂੰ, ਜਿੱਥੇ ਜਿੱਥੇ ਮੈਂ ਬਤੌਰ ਨੋਡਲ ਅਫਸਰ, ਕੋਆਰਡੀਨੇਟਿੰਗ ਅਫਸਰ ਗਿਆ। ਠੀਕ ਹੈ, ਤੁਸੀਂ ਸਿਸਟਮ ਦੇ ਵਿੱਚ ਬਾਹਰ ਰਹਿ ਕੇ ਕੰਮ ਨਹੀਂ ਕਰ ਸਕਦੇ, ਲੇਕਿਨ ਹੁਣ ਤਾਂ ਮੈਂ ਸਿਸਟਮ ਦੇ ਬਾਹਰ ਬੈਠਾ। ਕਦੀ ਸਰਕਾਰ ਨੇ ਦੇਖਿਆ ਕਿ ਪਿਛਲੇ 2 ਸਾਲ ਦੇ ਵਿੱਚ ਜਿਹੜੇ ਅਸੀਂ ਸਪੈਸ਼ਲ ਆਪਰੇਸ਼ਨਸ ਕਰਕੇ, ਜਿਹਨੂੰ ਅਸੀਂ ਇੱਕ ਸਪੈਸੀਫਿਕ ਜਿਹਾ ਨਾਂ ਦਿੱਤਾ ਹੈ, ਕਿੰਨੀ ਮੈਨ ਆਵਰਸ ਅਸੀਂ ਪੁਲਿਸ ਦੇ ਜ਼ਰੂਰਤ ਕੀਤੇ? ਐਸਐਸਪੀ ਨੇ ਸਵੇਰੇ ਪਲਾਨ ਕੀਤਾ ਹੁੰਦਾ, ਅਗਲੇ ਸ਼ਾਮ ਇੰਨੇ ਬੰਦੇ ਮੇਰੇ ਗਵਾਹੀ ਤੇ ਜਾਣਗੇ ਪੁਲਿਸ ਵਾਲੇ, ਇੰਨੇ ਉਹਨਾਂ ਦੇ ਸਮਨ ਵਾਰੰਟ ਜਾਰੀ ਹੋਏ ਨੇ, ਇੰਨੇ ਮੈਂ ਤਫਤੀਸ਼ ਵਾਸਤੇ ਮੇਰੇ ਆਈਓ ਡੀਲ ਕਰਨਗੇ, ਠੀਕ ਹੈ, ਇੰਨੇ ਤੋਂ ਇੰਨਾ ਮੇਰੇ ਕੋਲ ਇਨਫੋਰਮੇਸ਼ਨ ਹੈ ਕਿ ਉੱਥੋਂ ਦੀ ਕਾਰ ਲੰਘਣੀ ਆ, ਜਿਹਦੇ 'ਚ ਨਾਕਾ ਲਾਇਆ ਮੈਂ ਬੰਦਾ ਫੜ ਸਕਦਾ। ਮੈਂ ਉੱਪਰੋਂ ਮੈਸੇਜ ਭੇਜ ਦਿੰਦਾ, ਨਹੀਂ ਜੀ, ਸਾਰੀ ਫੋਰਸ ਮੋਟਰਸਾਈਕਲ ਚੈੱਕ ਕਰੇਗੀ 12 ਤੋਂ ਲੈ ਕੇ 4 ਵਜੇ ਤੱਕ, ਜਾਂ ਫਲਾਣੀ ਜਗ੍ਹਾ ਤੇ ਰੇਡ ਕਰੇਗੀ। ਨਾ ਗਵਾਹੀਆਂ ਭੁਗਤੀਆਂ ਜਿਹੜੇ ਮੇਰੇ ਐਨਜੀਓਸ ਨੇ ਵਿਟਨੈਸ ਕਰਨੀ ਸੀ, ਫਿਰ ਤੇਲ ਖਰਚ ਕੀਤਾ, ਐਵੇਂ ਭਜਾ ਦਿੱਤੇ ਨਾ ਮੈਂ। ਜਦੋਂ ਮੈਂ ਐਸਐਸਪੀ ਲਗਾਇਆ ਹੈ, ਐਸਐਸਪੀ ਜ਼ਿਲ੍ਹੇ ਦਾ ਹੈੱਡ ਆ, ਉਹਦੇ ਉੱਪਰ ਉਹਦਾ ਮੋਨੀਟਰਿੰਗ ਅਫਸਰ ਡੀਆਈਜੀ ਬਿਠਾਇਆ ਹੈ, ਉਹਨੂੰ ਥੱਲੇ ਮੈਂ ਸੁਪਰਵਾਈਜ਼ਰੀ ਸਟਾਫ ਦਿੱਤਾ ਹੈ। ਉਹਦੇ ਕੋਲ ਜੇ ਤਾਂ ਕੋਈ ਸਪੈਸੀਫਿਕ ਇਨਫੋਰਮੇਸ਼ਨ ਹੈ ਲਾਅ ਐਂਡ ਆਰਡਰ ਕੋਲੋਂ ਜਾਂ ਇੰਟੈਲੀਜੈਂਸ ਵਿੰਗ ਕੋਲੋਂ, ਤੇ ਐਸਐਸਪੀ ਨੂੰ ਕਿਹਾ, ਸਾਡੇ ਕੋਲ ਆਹ ਇਨਫੋਰਮੇਸ਼ਨ ਹੈ, you execute it. ਜੇ ਤੈਨੂੰ ਫੋਰਸ ਚਾਹੀਦੀ ਹੈ, ਮੈਂ ਦੂਜੇ ਜ਼ਿਲ੍ਹੇ ਚੋਂ ਪ੍ਰੋਵਾਈਡ ਕਰਦਾ। ਮੈਂ ਪੂਰੀ ਸਟੇਟ ਨੂੰ।